ਮੈਂ ਕਿਹਾ ਲਾਣੇਦਾਰ ਨਹੀਂ ਐ, ਇਹ ਬਾਬੂ ਕਿੱਥੇ ਗਿਆ?
ਉਹ ਤਾਂ ਭਾਈ ਜੀ ਮੰਡੀ ਗਿਆ ਨਰਮਾ ਲੈ ਕੇ।
ਅੱਛਾ ਅੱਛਾ, ਤੇ ਬੇਬੇ ਕਿੱਥੇ ਗਈ ਆ?
ਉਹ ਤਾਂ ਖੇਤ ਨੂੰ ਗਈ ਐ।
ਬੱਲਾ ਬੱਲਾ, ਫੇਰ ਤਾਂ ਘਰੇ ਕੋਈ ਵੀ ਨਹੀਂ ਹੈਗਾ। ਇਹ ਘੁੰਡ ਘੰਟ ਦੀ ਕੀ ਲੋੜ ਸੀ ਹੈ? ਤੇ ਮੈਨੂੰ ਹੈ ਤੇ ਮੈਨੂੰ ਥੋੜੀ ਜੀ ਇਹ ਤੇ ਮੈਨੂੰ ਥੋੜੀ ਮੈਂ ਕਿਹਾ ਥੋੜੀ ਜੀ, ਮੈਂ ਕਿਹਾ ਮੈਨੂੰ ਹੈ ਆ ਰੌਲਾ ਰਾਲਾ ਕਾਹਦਾ ਪਾਉਂਦੀ?
ਕੀ ਕੀ ਭਾਈ ਜੀ?
ਮੈਂ ਤਾਂ ਤੈਨੂੰ ਚਾਹ ਨੂੰ ਕਿਹਾ ਸੀਗਾ, ਮੈਂ ਚੱਲਦਾ ਖੇਤ ਨੂੰ ਆ।
ਪਾਲੀ, ਪਾਲੀ, ਬੜੀ ਘਬਰਾਈ ਹੋਈ ਐ, ਕੀ ਗੱਲ ਹੋਈ? ਖੋਲ ਕੇ ਦੱਸ ਮੈਨੂੰ, ਕੀ ਗੱਲ ਹੋਈ ਜਰਾ ਅੱਜ?
ਮੈਂ ਹਰ ਦਮ ਹੋ ਕੇ ਭਰਦੀ ਵੇ, ਮੈਂ ਹਰ ਦਮ ਹੋ ਕੇ ਭਰਦੀ ਵੇ, ਨਿਤ ਲੂਣ ਵਾਂਗਰਾਂ ਖੜਦੀ ਵੇ, ਤੇਰਾ ਵੀਰ ਕਰੇ ਅਲਗਰਜ਼ੀ ਵੇ, ਉਹਨੂੰ ਵੀ ਕੁਝ ਸਮਝਾਇਆ ਕਰ।